ਮਹਾਰਾਜ ਕਹਿੰਦੇ ਨੇ, ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਭਾਵ ਗੁਰਬਾਣੀ ਤੁਹਾਨੂੰ ਸਿੱਧ ਕਰਦੀ ਹੈ ਪਈ, ਜਿਹੜੇ ਨੇ ਨਾ ਸੁਰਗਾਪੁਰੀ ਦੇ ਦੇਵਤੇ, ਉਹ ਕਹਿੰਦੇ ਨੇ ਭਗਵਾਨ ਸਾਨੂੰ ਮਨੁੱਖਾ ਦੇਹ ਮਿਲੇ, ਸਾਨੂੰ ਮਨੁੱਖਾ ਦੇਹ ਮਿਲੇ। ਸ਼ੰਕਵਾਦੀ ਕਹਿੰਦੇ ਇਹ ਕਿਉਂ? ਮਨੁੱਖ ਤੇ ਸ਼ੁਕਰ ਕਰਦਾ ਵੀ ਮੇਰੀ ਜਾਨ ਨਿਕਲੇ, ਇੰਨਾ ਦੁਖੀ ਹੈ ਸਾਧ ਸੰਗਤ ਜੀ। ਕੋਈ ਫਾਹ ਲੈ ਕੇ ਮਰ ਜਾਂਦਾ ਹੈ, ਕੋਈ ਜ਼ਹਿਰ ਖਾ ਕੇ ਮਰ ਜਾਂਦਾ ਹੈ, ਕੋਈ ਹੱਤਿਆ ਕਿਸ ਤਰ੍ਹਾਂ ਕਰ ਲੈਂਦਾ ਹੈ, ਦੁਖੀ ਕਰਦਾ ਨਾ, ਕੋਈ ਸੁਖਣਾ ਕਰਦਾ, ਕੋਈ ਕੋਈ ਘਰ ਬਾਰ ਛੱਡ ਦਿੰਦਾ ਹੈ, ਕੋਈ ਕਿਸ ਤਰ੍ਹਾਂ ਔਖਾ ਹੋਣ ਡਿਆ, ਕਿਸ ਤਰ੍ਹਾਂ ਤਕਲੀਫ ਕੱਟਣ ਡਿਆ, ਤੇ ਜਿਉਂ ਤਾਂ ਔਖੇ ਨੇ, ਤੰਗ ਹੋਏ ਨੇ। ਇਹ ਤੇ ਤੁਹਾਡੇ ਤੇ ਰਹਿਮਤ ਤੇ ਤੁਹਾਨੂੰ ਮੌਤ ਯਾਦ ਨਹੀਂ ਤੇ ਨਾ ਭਗਵਾਨ ਯਾਦ ਆਉਂਦਾ ਪਿਆ ਸਾਧ ਸੰਗਤ ਜੀ। ਕਿਤੇ ਝਾਤੀ ਮਾਰੋ ਲੋਕਾਂ ਸਾਧ ਸੰਗਤ ਜਿਹੜੇ ਝੁੱਗੀਆਂ 'ਚ ਬੈਠੇ ਨੇ ਗੁਰੂ ਦੇ ਪਿਆਰੇ। ਕਹਿੰਦੇ ਨੇ ਉਹ ਜਿਹੜੇ ਆਕਾਸ਼ਾਂ ਦੇ ਦੇਵਤੇ ਨੇ, ਕਹਿੰਦੇ ਨੇ ਭਗਵਾਨ ਸਾਨੂੰ ਮਨੁੱਖਾ ਦੇਹ ਮਿਲੇ। ਸ਼ੰਕਵਾਦੀ ਕਹਿੰਦਾ ਜੀ ਕਿਉਂ? ਹਜ਼ੂਰ ਪਾਤਸ਼ਾਹ ਕਹਿੰਦੇ ਨੇ ਇਸ ਵਾਸਤੇ, ਉਹ ਕਹਿੰਦੇ ਨੇ ਜੇ ਸਾਨੂੰ ਮਨੁੱਖਾ ਦੇਹ ਮਿਲੀ ਨਾ, ਤੇ ਅਸਾਂ ਮਨੁੱਖਾ ਦੇਹ ਨੂੰ ਪਾ ਕੇ ਕਰਮ ਧਰਮ ਕਰ ਕੀ ਕੀਤੇ ਨੇ, ਆਹ ਪਦਵੀ ਸਾਨੂੰ ਮਿਲੀ ਹੈ। ਤੇ ਜੇ ਅਸੀਂ ਫੇਰ ਮਾਤਲੋਕ ਚਲੇ ਜਾਈਏ, ਤੇ ਵੱਡੀ ਪਦਵੀ ਪ੍ਰਾਪਤ ਕਰੀਏ ਸਾਧ ਸੰਗਤ ਜੀ। ਆ ਜੇ ਗੱਲ ਗੁਰੂ ਦੇ ਪਿਆਰੇ, ਇਹ ਤੋਂ ਵੱਡੀ ਪਦਵੀ ਪ੍ਰਾਪਤ ਕਰੀਏ ਸਾਧ ਸੰਗਤ ਜੀ। ਇਸ ਮਾਤਲੋਕ ਦੇ ਲੋਕਾਂ ਜਾ ਕੇ ਦੇਵਤੇ ਬਣਨਾ ਨਾ।